ਪੁੱਤ, ਆਹ ਫੋਨ ਨੂੰ ਦੇਖੀ, ਪਤਾ ਨਹੀਂ ਕੀ ਹੋ ਗਿਆ।
ਕੀ ਗੱਲ ਹੋ ਗਈ ਬਾਪੂ ਇਹਨੂੰ?
ਪੁੱਤ, ਜਦੋਂ ਮੈਂ ਆਪਣੇ ਪੁੱਤ ਨੂੰ ਫੋਨ ਲਾਉਣਾ ਤੇ ਲੱਗਦਾ ਨਹੀਂ ਹੈਗਾ ਫੋਨ। ਜਦੋਂ ਮੈਂ ਹੋਰ ਕਿਸੇ ਨੂੰ ਲਾਉਣਾ ਵਾ ਤੇ ਝੱਟ ਲੱਗ ਜਾਂਦਾ ਵਾ। ਨਾ ਹੀ ਮੇਰਾ ਪੁੱਤ ਦਾ ਇਹ ਤੇ ਕਿਤੇ ਫੋਨ ਆਇਆ ਵਾ।
ਐਵੇਂ ਤਾਂ ਹੋਣਾ ਨਹੀਂ ਚਾਹੀਦਾ ਬਾਪੂ। ਕੋਈ ਨਾ, ਮੈਂ ਦੇਖ ਲੈਣਾ। ਨਾਮ ਕੀ ਭਰਿਆ ਮੁੰਡੇ ਦਾ ਆਪਦੇ ਦਾ?
ਨਾ ਮੁੰਡੇ ਦਾ ਗੱਟੂ ਭਰਿਆ ਵਾ।
ਇੱਕ ਮਿੰਟ ਬਾਪੂ, ਦੇਖਦਾ ਮੈਂ। ਬਾਪੂ ਜੀ, ਤੁਹਾਡੇ ਮੋਬਾਈਲ ਦੇ ਅੰਦਰ ਨਾ ਨੁਕਸ ਪੈ ਗਿਆ ਥੋੜਾ ਜਿਹਾ।
ਹੂੰ।
ਇਹਨੂੰ ਖੋਲ ਕੇ ਨਾ ਟਾਂਕਾ ਲਾਉਣਾ ਪੈਣਾ।
ਅੱਛਾ।
ਤੇ ਆਪਣਾ ਕਾਵੀਆ ਖਰਾਬ ਆ, ਮੈਂ ਭੱਜ ਕੇ ਨਾ ਨਾਲ ਦੀ ਦੁਕਾਨ ਤੋਂ ਠੀਕ ਕਰਾ ਲਿਆਉਣਾ ਬਾਪੂ।
ਪੁੱਤ, ਕਿੰਨਾ ਕੁ ਟਾਈਮ ਲੱਗੂਗਾ?
ਬਸ ਦਸ ਕੁ ਮਿੰਟ ਲੱਗਣੇ ਬਾਪੂ, ਤੁਸੀਂ ਬੈਠੋ ਜਦ ਤੱਕ।
ਠੀਕ ਆ ਪੁੱਤ।
ਹੈਲੋ।
ਗੱਟੂ ਬੋਲਦਾ ਬਾਈ?
ਹਾਂਜੀ ਬਾਈ।
ਬਾਈ, ਜੇ ਤੂੰ ਆਪਦੇ ਡੈਡੀ ਨੂੰ ਛੱਡਣਾ ਚਾਹੁੰਦਾ ਨਾ, ਤਾਂ ਮੈਂ ਉਹ 'ਚ ਤੇਰੀ ਬਹੁਤ ਮਦਦ ਕਰ ਸਕਦਾ।
ਤੁਸੀਂ ਕੌਣ ਬਾਈ?
ਉਹ ਬਾਈ, ਬੇਫਿਕਰ ਹੋ ਜਾ ਤੂੰ, ਨਾ ਹੀ ਤੂੰ ਮੈਨੂੰ ਜਾਣਦਾ ਤੇ ਨਾ ਹੀ ਮੈਂ ਤੈਨੂੰ ਜਾਣਦਾ। ਤੇਰਾ ਡੈਡੀ ਨਾ ਮੇਰੀ ਦੁਕਾਨ ਤੇ ਆਇਆ ਸੀ ਆਪਦਾ ਫੋਨ ਠੀਕ ਕਰਾਉਣ। ਉਹ ਵਿਚਾਰਾ ਤੈਨੂੰ ਬਾਰ-ਬਾਰ ਫੋਨ ਕਰਦਾ ਤੇ ਤੇਰਾ ਫੋਨ ਲੱਗਦਾ ਨਹੀਂ। ਇਹ ਵਿਚਾਰੇ ਨੂੰ ਸ਼ਾਇਦ ਇਹ ਲੱਗਦਾ ਕਿ ਇਹਦੇ ਮੋਬਾਈਲ 'ਚ ਕੋਈ ਨੁਕਸ ਪੈ ਗਿਆ। ਅਸਲ 'ਚ ਇਹਦੇ ਮੋਬਾਈਲ 'ਚ ਨੁਕਸ ਨਹੀਂ ਪਿਆ, ਇਹਦੇ ਮੁੰਡੇ ਦੇ ਦਿਮਾਗ 'ਚ ਨੁਕਸ ਪੈ ਗਿਆ। ਬਾਈ, ਤੂੰ ਆਪਦੇ ਫੋਨ 'ਚ ਨਾ ਡੈਡੀ ਦਾ ਨੰਬਰ ਬਲੌਕ ਨਾ ਕਰ, ਡਿਲੀਟ ਹੀ ਕਰ ਦੇ। ਮੈਂ ਤੇਰੇ ਡੈਡੀ ਨੂੰ ਜਾ ਕੇ ਦੱਸ ਦਿੰਦਾ ਵੀ ਤੇਰਾ ਮੁੰਡਾ ਨਾ ਤੇਰੇ ਤੋਂ ਤੰਗ ਆ ਗਿਆ। ਵਿਚਾਰਾ ਇੱਕ ਦੋ ਦਿਨ ਰਹੂਗਾ, ਆਪੇ ਚੁੱਪ-ਚਾਪ ਕਰ ਜਾਊਗਾ। ਅਸਲ 'ਚ ਨਾ ਇਹ ਪਿਓ ਐਵੇਂ ਹੀ ਬੋਲਦੇ ਰਹਿੰਦੇ ਆ। ਆ ਕੱਲ ਪਰਸੋਂ ਮੇਰਾ ਡੈਡੀ ਮੈਨੂੰ ਐਵੇਂ ਕਹੀ ਜਾਵੇ, ਕਹਿੰਦਾ ਪੁੱਤ, ਇੱਕ ਬਾਪ ਲਈ ਪੁੱਤ ਤਾਂ ਬਹੁਤ ਹੋ ਜਾਂਦੇ ਆ, ਪਰ ਪੁੱਤਾਂ ਲਈ ਬਾਪ ਇੱਕ ਹੀ ਹੁੰਦਾ। ਅੱਗੇ ਪਿਓ ਪੁੱਤਰਾਂ ਦੀ ਸੇਵਾ ਕਰੇ ਭਾਵੇਂ ਨਾ ਕਰੇ, ਪਰ ਪੁੱਤਾਂ ਦਾ ਪੂਰਾ ਹੱਕ ਬਣਦਾ ਆਪਦੇ ਪਿਓ ਦੀ ਸੇਵਾ ਕਰਨਾ। ਐਵੇਂ ਦਿਮਾਗ ਫਿਰਿਆ ਰਹਿੰਦਾ, ਬੋਲੀ ਜਾਂਦੇ ਰਹਿੰਦੇ ਆ। ਪਰ ਬਾਈ, ਤੂੰ ਟੈਨਸ਼ਨ ਨਾ ਲੈ, ਮੈਂ ਨਾ ਤੇਰੇ ਡੈਡੀ ਨੂੰ ਸਾਰਾ ਕੁਝ ਦੱਸ ਦਿੰਦਾ। ਅੱਜ ਤੋਂ ਬਾਅਦ ਤੇਰਾ ਡੈਡੀ ਨਾ ਤੈਨੂੰ ਫੋਨ ਨਹੀਂ ਲਾਊਗਾ ਕਦੇ ਤੇ ਨਾ ਹੀ ਤੈਨੂੰ ਤੰਗ ਕਰੂਗਾ।
ਚੱਲ ਠੀਕ ਆ, ਚੰਗਾ।
ਕੀ ਹੋ ਗਿਆ ਸਰ?
ਕੁਝ ਨਹੀਂ।
ਰੁਕੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਵਾਂ।
ਆ ਲਓ ਬਾਪਾ ਜੀ, ਹੋ ਗਿਆ ਫੋਨ ਠੀਕ ਤੁਹਾਡਾ।
ਪੁੱਤ, ਹੋ ਗਿਆ ਫੋਨ ਠੀਕ?
ਹਾਂਜੀ ਹਾਂਜੀ ਬਾਪੂ ਜੀ, ਫੋਨ ਠੀਕ ਹੋ ਗਿਆ, ਬੇਫਿਕਰ ਹੋ ਜਾਓ ਤੁਸੀਂ।
ਕਿੰਨੇ ਪੈਸੇ ਪੁੱਤ?
ਕੋਈ ਪੈਸਾ ਨਹੀਂ ਬਾਪੂ, ਇੱਕ ਥੋੜਾ ਜਿਹਾ ਟਾਂਕਾ ਸੀ, ਉਹ ਮੈਂ ਲਾਤਾ।
ਨਹੀਂ ਪੁੱਤ, ਤੂੰ ਮਿਹਨਤ ਕੀਤੀ ਆ।
ਨਹੀਂ ਨਹੀਂ ਬਾਪੂ ਜੀ, ਤੁਸੀਂ ਨਾ ਮੈਨੂੰ ਆਪਦਾ ਆਸ਼ੀਰਵਾਦ ਦੇ ਦਿਓ, ਨਾਲੇ ਆਪਦੇ ਮੁੰਡੇ ਨੂੰ ਫੋਨ ਕਰੋ।
ਠੀਕ ਆ ਪੁੱਤ, ਜਿਉਂਦਾ ਵੱਸਦਾ ਰਹਿ, ਰੱਬ ਤੈਨੂੰ ਤਰੱਕੀਆਂ ਬਖਸ਼ੇ। ਚੰਗਾ ਪੁੱਤ। ਲੈ ਆ ਗੱਟੂ ਪੁੱਤ ਦਾ ਫੋਨ ਵੀ ਆ ਗਿਆ।
ਹੈਲੋ।
ਹਾਂ ਗੱਟੂ ਪੁੱਤ, ਮੈਂ ਮੋਬਾਈਲ ਦੀ ਦੁਕਾਨ ਤੇ ਆਇਆ ਸੀਗਾ, ਤੇਰਾ ਫੋਨ ਨਹੀਂ ਲੱਗਦਾ ਸੀਗਾ। ਚੱਲ ਪੁੱਤ, ਜਿਉਂਦਾ ਰਹਿ।